ਘਰ ਨਿਰਮਾਣ ਨਾਲ ਸੰਬੰਧਿਤ ਆਪਣੇ ਪ੍ਰਸ਼ਨਾਂ ਨੂੰ ਸਾਡੇ ਮਾਹਰਾਂ ਦੀ ਸਲਾਹ ਲਈ ਟਿੱਪਣੀ ਬਾਕਸ ਵਿੱਚ ਪੁੱਛੋ ਅਤੇ ਘਰ ਨਿਰਮਾਣ ਨਾਲ ਜੁੜੇ ਅਪਡੇਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ। ਬਾਥਰੂਮ ਘਰ ਲਈ ਜ਼ਰੂਰੀ ਹੈ ਅਤੇ ਉਸ ਵਿੱਚ ਸਹੀ ਸਮੱਗਰੀ ਅਤੇ ਬਾਥਰੂਮ ਫਿਟਿੰਗਾਂ ਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਇਹ ਤੁਹਾਡੇ ਘਰ ਵਾਲਿਆਂ ਦੀ ਸਹੂਲਤ ਅਤੇ ਸੁਰੱਖਿਆ ਲਈ ਮਹੱਤਵਪੂਰਨ ਹੈ। ਆਓ ਸਮਝਦੇ ਹਾਂ ਕੁਝ ਜ਼ਰੂਰੀ ਗੱਲਾਂ ਉਹਨਾਂ ਦੀ ਚੋਣ ਬਾਰੇ। ਸਭ ਤੋਂ ਪਹਿਲਾਂ ਆਪਣੇ ਬਾਥਰੂਮ ਵਿੱਚ ਉਪਲਬਧ ਜਗ੍ਹਾ ਨੂੰ ਸਮਝੋ ਤੇ ਉਸ ਦੇ ਅਨੁਸਾਰ ਚੁਣੋ ਕਿ ਫਿਟਿੰਗਾਂ ਵਾਲ ਮਾਊਂਟਡ ਹੋਣਗੀਆਂ ਜਾਂ ਫ੍ਰੀ ਸਟੈਂਡਿੰਗ, ਤਾਂ ਜੋ ਜਗ੍ਹਾ ਦੀ ਸਹੀ ਵਰਤੋਂ ਕੀਤੀ ਜਾ ਸਕੇ। ਦੂਜੀ ਗੱਲ, ਤੁਹਾਡੇ ਬਾਥਰੂਮ ਦੀਆਂ ਟਾਈਲਾਂ ਅਤੇ ਫਲੋਰਿੰਗ। ਅਜਿਹੀਆਂ ਟਾਈਲਾਂ ਦੀ ਚੋਣ ਕਰੋ ਜੋ ਬਾਥਰੂਮ ਦੀ ਸੁੰਦਰਤਾ ਨੂੰ ਵਧਾਏ ਅਤੇ ਉਹ ਫਿਸਲਣ ਵਾਲੀਆਂ ਨਹੀਂ ਹੋਣੀਆਂ ਚਾਹੀਦੀਆਂ। ਤੇ ਉਹਨਾਂ ਨੂੰ ਲਗਾਉਣ ਤੋਂ ਪਹਿਲਾਂ ਸਹੀ ਢਲਾਣ ਦਾ ਧਿਆਨ ਰੱਖੋ ਤਾਂ ਕਿ ਪਾਣੀ ਜਮ੍ਹਾਂ ਨਾ ਹੋਵੇ। ਤੁਸੀਂ ਸਿਰਾਮਿਕ ਟਾਈਲਾਂ, waterproof vinyl flooring, stained concrete flooring ਦੀ ਚੋਣ ਕਰ ਸਕਦੇ ਹੋ। ਇੱਕ ਜ਼ਰੂਰੀ ਗੱਲ, ਟਾਈਲਿੰਗ ਅਤੇ ਫਲੋਰਿੰਗ ਤੋਂ ਪਹਿਲਾਂ ਵਾਟਰਪ੍ਰੂਫਿੰਗ ਕਰਵਾਉਣਾ ਬੇਹੱਦ ਜ਼ਰੂਰੀ ਹੈ। ਤੀਜੀ ਗੱਲ, ਬਾਜ਼ਾਰ ਵਿੱਚ ਕਈ ਕਿਸਮਾਂ ਦੀਆਂ ਫਿਟਿੰਗਾਂ ਉਪਲਬਧ ਹਨ। ਤੁਸੀਂ PVC, stainless steel, ਪਿੱਤਲ, ਜ਼ਿੰਕ ਮਿਸ਼ਰਿਤ ਧਾਤ ਵਰਗੇ ਬਹੁਤ ਸਾਰੇ ਵਿਕਲਪਾਂ ਨੂੰ ਚੁਣ ਸਕਦੇ ਹੋ। ਧਿਆਨ ਰੱਖੋ, ਹਮੇਸ਼ਾ ISI ਮਾਰਕੇ ਵਾਲੀ ਸਮੱਗਰੀ ਹੀ ਖਰੀਦੋ। ਚੌਥੀ ਗੱਲ, ਘਰ ਵਾਲਿਆਂ ਦੀਆਂ ਜ਼ਰੂਰਤਾਂ। ਜਿਵੇਂ ਜੇਕਰ ਘਰ ਵਿੱਚ ਬਜ਼ੁਰਗ ਜਾਂ ਬੱਚੇ ਹਨ, ਤਾਂ ਉਹਨਾਂ ਦੀਆਂ ਜ਼ਰੂਰਤਾਂ ਅਨੁਸਾਰ ਸੈਨੇਟਰੀ ਵੇਅਰ ਚੁਣੋ ਜੋ ਵਰਤਣ ਵਿੱਚ ਆਸਾਨ ਅਤੇ ਸੁਰੱਖਿਅਤ ਹੋਵੇ। ਤੇ ਇੱਕ ਹੋਰ ਗੱਲ, ਜੇ ਤੁਹਾਡੇ ਖੇਤਰ ਵਿੱਚ ਭਾਰੇ ਪਾਣੀ ਦੀ ਸਪਲਾਈ ਹੈ, ਤਾਂ ਫਿਟਿੰਗਾਂ ਵਿੱਚ ਲੂਣ ਜਮ੍ਹਾਂ ਹੋ ਸਕਦੇ ਹਨ। ਅਜਿਹੀ ਸਥਿਤੀ ਵਿੱਚ ਪਿੱਤਲ ਅਤੇ ਵੱਡੇ ਵਿਆਸ ਵਾਲੀਆਂ ਫਿਟਿੰਗਾਂ ਦੀ ਵਰਤੋਂ ਕਰਨਾ ਬਿਹਤਰ ਹੁੰਦਾ ਹੈ। ਜਾਂ ਤੁਸੀਂ ਸ਼ਾਵਰ ਹੈੱਡ ਅਤੇ ਟੂਟੀਆਂ ਤੇ ਫਿਲਟਰ ਵੀ ਲਾ ਸਕਦੇ ਹੋ। ਬਾਥਰੂਮ ਸ਼ੈਲਫਾਂ ਅਤੇ ਛੋਟੀਆਂ ਅਲਮਾਰੀਆਂ ਸਮਾਨ ਰੱਖਣ ਲਈ ਜ਼ਰੂਰੀ ਹਨ। ਪਰ ਧਿਆਨ ਰਹੇ ਕਿ ਉਹਨਾਂ ਨੂੰ ਇਸ ਤਰੀਕੇ ਨਾਲ ਲਗਾਉਣਾ ਚਾਹੀਦਾ ਹੈ ਕਿ ਭਵਿੱਖ ਵਿੱਚ ਕੋਈ ਹਾਦਸਾ ਨਾ ਹੋਵੇ। ਧਿਆਨ ਰਹੇ ਕਿ ਬਾਥਰੂਮ ਵਿੱਚ ਵੈਂਟੀਲੇਸ਼ਨ ਦੀ ਸਹੂਲਤ ਹੋਣੀ ਚਾਹੀਦੀ ਹੈ। ਇਸ ਦੇ ਲਈ ਇੱਕ ਐਗਜ਼ੌਸਟ ਫੈਨ ਦੀ ਵਰਤੋਂ ਕਰਨੀ ਚਾਹੀਦੀ ਹੈ। ਇਹ ਸਨ ਕੁਝ ਜ਼ਰੂਰੀ ਗੱਲਾਂ ਬਾਥਰੂਮ ਦੀ ਸਮੱਗਰੀ ਚੁਣਨ ਬਾਰੇ। ਜੇਕਰ ਤੁਹਾਡੇ ਕੋਲ ਇਸ ਨਾਲ ਸੰਬੰਧਿਤ ਕੋਈ ਵੀ ਸਵਾਲ ਹੋਵੇ, ਤਾਂ ਸਾਨੂੰ ਹੇਠਾਂ ਦਿੱਤੇ ਗਏ ਟਿੱਪਣੀ ਸੈਕਸ਼ਨ ਵਿੱਚ ਪੁੱਛੋ। ਦੇਖਦੇ ਰਹੋ ਗੱਲ ਘਰ ਦੀ, ਅਲਟਰਾਟੈਕ ਦੀ ਤਰਫੋਂ।